ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ 'ਚ HF ਬੈੜ ਤਾਜੀ ਸੂਈ ਵੀ, ਪਿੱਛੇ ਬੱਚਾ ਇਹਦੇ ਫੀਮੇਲ ਕਾਫ ਆ, ਇਹਦੀ ਆਪਾਂ ਚਵਾਈ ਕਰਕੇ ਦਿਖਾਉਂਦੇ ਆ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ, ਰੇਟ ਵੀਡੀਓ ਦੇ ਵਿੱਚ ਹੋਊਗਾ। ਸੋ ਵੀਰ ਬੱਚਾ ਚੁੰਗਦਾ ਦੇਖ ਸਕਦੇ ਹੋ, ਅੱਗੇ ਹੁਣ ਆਪਾਂ ਇਹਦੀ ਚਵਾਈ ਸ਼ੁਰੂ ਕਰਦੇ ਪਏ ਆਂਗੇ। ਸੋ ਦੇਖੋ ਬੱਚਾ ਚੁੰਗਦਾ, ਨਿਆਣਾ ਪਾ ਕੇ ਵਧੀਆ ਚਵਾਉਂਦੀ ਆ। ਸਤਿ ਸ਼੍ਰੀ ਅਕਾਲ ਬਾਈ, ਕਰ ਦੋ ਚਵਾਈ ਸ਼ੁਰੂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸਿਓ ਵੀਰੇ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈਗਾ 9877868299। ਦੂਜਾ ਨੰਬਰ ਹੈਗਾ 79735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਜਿਹੜੀ ਆਪਾਂ ਬੈਡ ਦੀ ਵੀਡੀਓ ਕਵਰ ਕਰੀ ਜਾਂਦੇ ਆ, ਕਿਹੜਾ ਸੂਆ ਇਹ ਸੂਈ ਹੋਈ ਹੈ?
ਇਹ ਪਹਿਲੇ ਨਾ ਬਾਈ ਦੋ ਦੰਦ ਬੱਸੀ ਹੈਗੀ।
ਪਹਿਲਣ ਦੋ ਦੰਦ, ਮਗਰ ਬੱਚਾ ਇਹਦੇ ਆ ਗਿਆ ਫੀਮੇਲ ਕਾਫ।
ਹਾਂ, ਮਗਰ ਬੱਸੀ ਆ ਬਾਈ, ਸੈਗ ਦੇ ਸੀਮਨ ਦੀ ਆ, 10 249 ਦੀ।
10 249 ਦੀ ਪਿੱਛੇ ਆ ਗਈ ਇਹਦੇ ਬੱਚੀ, ਹਨਾ?
49 ਦੀ ਬੱਸੀ ਮਗਰ।
ਠੀਕ ਹੈ, ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਬਾਈ ਐ ਮੰਨ ਕੇ ਚੱਲ ਵੀ 11 ਦਿਨ ਹੋ ਗਏ ਸੂਈ ਨੂੰ ਇਹਨੂੰ।
11 ਦਿਨ ਹੋ ਗਏ। ਜੇਰ ਜੂ ਰੋਕਿਆ?
ਜੇਰ ਵਗੈਰਾ ਬਾਈ ਡਾਨਾ ਆਪਾਂ ਫਾਰਮ ਵਾਲੇ ਐ ਮੰਨ ਕੇ ਜਦੋਂ ਆਪਾਂ ਲਈ ਸੀਗੀ, ਦੁੱਧ 19 ਕਿਲੋ ਮਿਣ ਕੇ ਲਈ ਸੀ ਆਪਾਂ ਨੇ ਫਾਰਮ ਵਾਲੇ ਤੋਂ, ਫਾਰਮ 'ਚ ਬੱਸੀ ਆਈ ਹੈਗੀ,
ਠੀਕ ਹੈ, ਠੀਕ ਹੈ। 19 ਲੀਟਰ ਦੁੱਧ ਆਪਾਂ ਮਿਣ ਕੇ ਲਿਆਏ ਸੀ।
ਮਿਣ ਕੇ ਲਈ ਸੀ ਆਪਾਂ ਨੇ।
ਠੀਕ ਹੈ, ਹੁਣ ਅੰਦਾਜ਼ਾ ਕਿੰਨਾ ਹੈਗਾ?
ਹੁਣ ਦੁੱਧ ਬਈ ਘਟ ਗਈ, ਕਾਰਨ ਕਿ ਫੀਡ ਚੇਂਜ ਹੋ ਗਈ,
ਠੀਕ ਹੈ, ਉਹ ਆਪਣੀ
ਗਰਮੀ ਬਾਹਲੀ ਪੈਂਦੀ ਇੱਕ ਤਾਂ।
ਗਰਮੀ ਬੜੀ ਪੈਂਦੀ ਹੈ, ਇੱਕ ਫੀਡ ਚੇਂਜ ਕਰਨੀ ਹੈ, ਦੁੱਧ ਘਟ ਗਈ। ਹੁਣ ਦੁੱਧ ਐ ਮੰਨ ਕੇ ਜੇ 15 ਕਿਲੋ ਖੁੱਲਾ ਤਿਆਰ ਆ ਹੁਣ
ਮੰਨ ਕੇ ਚੱਲੇ 16 15 ਮੰਨ ਕੇ ਲੈ ਲੇ ਬੰਦਾ,
15 ਕਿਲੋ ਖੁੱਲਾ ਹੈਗਾ ਵੀ ਉੱਤੇ ਹੀ ਲੰਘੂਗਾ 16 20 ਕਿਲੋ ਆਰਾਮ ਨਾਲ ਬੱਸੀ ਦੁੱਧ ਦਊ ਬਈ।
ਪਰ ਦੁੱਧ ਤਾਂ ਫਿਰ 20 ਤੋਂ ਪਾਰ ਲੰਘੂ ਇਹ। ਠੀਕ ਹੈ, ਸੋ ਬੱਚੀ ਮੂੰਹੋਂ ਦੋ ਦੰਦ ਆ।
ਮੂੰਹ ਦੋ ਦੰਦ ਆ ਬਈ, ਪਹਿਲੇ ਨਾ ਬੱਸੀ
ਸੋ ਮੂੰਹੋਂ ਦੋ ਦੰਦ, ਪੂਰੀ ਜਿੰਦ ਜਾਨ ਵਾਲੀ। ਮਗਰ ਬੱਚੀ ਦੇਖੋ, ਬੱਚਾ ਬਹੁਤ ਪਿਆਰਾ ਹੈਗਾ ਤੇ ਬੱਚਾ ਹੀ ਅਣਮੁੱਲਾ ਆ ਜਾਵਾਂ, ਕਿਆ ਬਾਤ ਆ। ਤੇ ਬਾਕੀ ਚੋਣ ਵਗੈਰਾ ਦੇਖੋ, ਕੋਈ ਭੂਰ ਸਰਲਾ ਨਹੀਂ, ਮੋਟਾ ਝੋਨਾ, ਪੂਰਾ ਸਾਫ ਸੁਥਰਾ।
ਮੁੱਠੀ ਵਾਲਾ ਥਾਣਾ ਬਈ ਪੂਰਾ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ।
ਠੀਕ ਹੈ, ਸੋ ਦੋ ਦੰਦ ਬੱਚੀ ਆ, ਪਹਿਲਾ ਸੂਆ, ਕੱਦ ਵੈਡ, ਜਿੰਦ ਜਾਨ ਤੇ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ।
ਦੁੱਧ ਵੀ ਬਰਫ ਵਾਂਗੂ ਜੱਟਾ ਪਿਆ ਨਾ,
ਠੀਕ ਹੈ, ਮੰਨ ਲਾ ਘਰੇ ਦੁੱਧ ਪੀਣ ਨੂੰ ਨਜ਼ਾਰੇਦਾਰ ਆ ਜਮਾਂ।
ਨਜ਼ਾਰੇਦਾਰ ਆ ਬਈ।
ਰੇਟ ਫਿਰ ਇਹਦਾ ਵਾਜਬ ਹੋਊਗਾ?
ਰੇਟ ਬਈ ਜਮਾ ਜਾਇਜ਼ ਹੀ ਹੋਊਗਾ।
ਕੀ ਰੇਟ ਕਰਦੇ ਇਹਦਾ ਆਪਾਂ?
ਮੁੱਲ ਚਾਹੇ 75 ਕਰਾ ਲਓ ਬਈ, ਚਾਹੇ 80,000 ਕਰਾ ਲਓ, 72,000 ਦੀ ਬੱਸੀ ਦੇ ਦਾਂਗੇ,
ਮੰਨੇ 70 ਦੀ ਦੇ ਦਾਂਗੇ।
70 ਦੀ ਦੇ ਦਾਂਗੇ ਬਈ।
ਸੋ 70,000 ਦੀ ਬੱਚੀ, ਮੰਗਣ ਨੂੰ 75 ਮੰਗ ਲਈਏ, 80 ਮੰਗ ਲਈਏ, ਕੋਈ ਫਾਇਦਾ ਨਹੀਂ, ਹਨਾ?
ਹਾਂਜੀ ਬਾਈ, ਦੋ ਟਾਈਮ ਤਿੰਨ ਟਾਈਮ ਕੋਲੇ ਕੋਈ ਚੱਕਰ ਨਹੀਂ ਆਪਾਂ ਨੂੰ,
ਤੇ ਦੋ ਟਾਈਮ ਚੋਲੇ ਬੰਦਾ ਆਪਦੀ। ਠੀਕ ਹੈ, ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ, ਹਨਾ?
ਤਸੱਲੀ ਕਰਕੇ ਲੈ ਕੇ ਜਾਵੇ ਬਈ।
ਠੀਕ ਹੈ, ਸੋ ਬੈੜ ਦੇਖੋ ਪੂਰੀ ਸਾਫ ਸੁਥਰੀ। ਤੇ ਆਪਾਂ ਫਾਰਮ ਦੇ ਵਿੱਚ ਬੱਚੀ ਲੈਣ ਜਾ ਵੜੀਏ, 30 35 ਹਜ਼ਾਰ ਆਪਾਂ ਬੱਚੀ ਤੇ ਲਾ ਦਿੰਦੇ ਆ, ਤੇ ਨਾਲੇ ਮਗਰ ਇਹਦੇ ਹੈਗੀ ਆ ਕਿ ਬੱਚੀ।
ਆ ਵੀ ਬੱਸੀ ਆ ਬਾਈ, ਮੰਗ ਰਹੀ ਬੱਸੀ ਹੈਗੀ
ਬੱਚੀ ਪਤਾ ਕੁਛ ਕਿਹੜੇ ਸੀਮਨ ਦੀ ਆ?
10 2 49 ਦੀ ਆ ਬਾਈ ਬੱਸੀ,
ABS ਦੀ,
ਸਾਈਕਲ ਦੀ ਸੀਮਨ ਦੀ ਆ ਬਾਈ।
ਸੈਗ ਦੇ ਸੀਮਨ ਦੀ, 10 249 ਦੀ।
ਹਾਂ,
ਸੋ ਬੱਚੀ ਮੰਨ ਕੇ ਚਲੋ ਵੀ ਆਪਾਂ ਦੁੱਧ ਪਿਆ ਲਿਆ ਇਹਨੂੰ ਮਹੀਨਾ 20 ਦਿਨ, 15 18 ਹਜ਼ਾਰ ਦੀ ਬੱਚੀ ਆ, ਤੇ ਪਿੱਛੇ ਗਾਂ ਆਪਣੀ ਸਿਰਫ 50,000 ਦੇ ਘਰਾਂ ਰਹਿ ਜਾਣੇ, ਦੁੱਧ ਪੀਵਾਂਗੇ ਤੇ ਨਾਲੇ ਗੱਭਣ ਹੋ ਕੇ ਤਿਆਰ ਹੋ ਗਈ ਮੂਹਰੇ ਨੂੰ। ਬੱਚੀ ਲਾਂਗ ਦੇ ਨੇੜੇ ਵੀਰੇ ਹੈਗੀ ਆ।
ਲੱਖ ਤੋਂ ਬਾਹਰ ਬਾਈ ਰਾਮ ਹੈਗੀ ਹੈਗੀ।
ਜਾਇਜ਼ ਗੱਲ ਆ ਜਮਾ।
ਸੋ ਬੱਚੀ ਦੇਖੋ ਪੂਰੀ ਜਵਾਨੀ ਵਾਲੀ, ਬਾਕੀ ਸਾਫ ਸੁਥਰੀ ਇੰਨੀ ਆ ਤੇ ਜਿਵੇਂ ਗੱਡੀ ਏਜੰਸੀ ਚੋਂ ਨਵੀਂ।
ਜਿਵੇਂ ਬਈ ਪਹਿਲਾਂ ਮਸ਼ੀਨ ਤੋਂ ਆਈ ਹੈ ਨਾ, ਐ ਨਹੀਂ ਹੱਥੀ ਦਾ ਕੋਈ ਕਰਦੀ ਨਹੀਂ।
ਠੀਕ ਹੈ, ਠੀਕ ਹੈ, ਚਾਹੇ ਹੱਥੀਂ ਚੋਲੋ ਚਾਹੇ ਮਸ਼ੀਨੀ ਚੋਲੋ।
ਮਸ਼ੀਨ ਤੇ ਚਲੋ ਕੋਈ ਦਿੱਕਤ ਹੀ ਨਹੀਂ
ਸੋ
ਪੰਜ ਚਾਰ ਸੂਏ ਬਾਈ, ਜਿਵੇਂ ਮਰਜ਼ੀ ਚੋਲਿਆ ਲਾ।
ਲੇਵਾ ਫਿੱਟ ਫਾੜਾ ਜਮਾ ਹਨਾ,
ਬਾਈ, ਜਮਾ ਫਿੱਟ ਫਿੱਟ ਹੀ ਰੱਖ ਦੇ ਵਾਲਾ।
ਫਾੜੀ ਵਾਲਾ ਲੇਵਾ, ਕੋਈ ਸਾਈਡ ਨਹੀਂ ਕੋਈ ਫੈੜ ਨਹੀਂ, ਤੇ ਜਮਾ ਜਿਵੇਂ ਏਜੰਸੀ ਚੋਂ ਨਵੀਂ ਗੱਡੀ ਕਢਾਉਂਦੇ ਐਂ ਚੌਂਕਾ ਮਾਰਦੀ ਆ ਜਮਾ, ਕਿਆ ਬਾਤ ਆ, ਖਿੱਚਦੀ ਆ ਬੰਦੇ ਨੂੰ ਜਮਾ। ਤੇ 26 ਨੰਬਰ ਦਾ ਟੈਗ ਵੀ ਪਿਆ ਵਾ ਫਾਰਮ ਵਾਲਾ ਹਨਾ, ਤੇ ਖੁੱਲੀ ਫਿਰਦੀ ਆਈ ਵਾ ਫਾਰਮ ਦੇ ਵਿੱਚੋਂ।
ਹਾਂਜੀ ਬਾਈ ਜੀ।
ਤੇ ਬੈੜ ਕਾਹਦੀ ਗੁਣਾਂ ਦੀ ਗੁਥਲੀ ਆ ਜਮਾ, ਪੂਰੀ ਸਾਫ ਸੁਥਰੀ। ਤੇ ਬਾਕੀ ਰੇਟ ਵੀ ਬਿਲਕੁਲ ਜੈਨੂਅਨ ਹੋਣਾ, 70,000 ਰੁਪਏ ਦੀ ਵੀਰ ਕਹਿੰਦਾ ਦੇਣੀ ਆ। ਇਹਦੇ ਵਿੱਚੋਂ ਮਾੜਾ ਮੋਟਾ ਛੋਟ ਸੱਪਾ ਵੀ ਹੋ ਸਕਦਾ ਹੈਗਾ। ਤੇ ਬਾਕੀ ਬੱਚਾ ਦੇਖੋ ਕਿਆ ਬਾਤ ਆ, ਬਹੁਤ ਪਿਆਰਾ, ਬੱਚੇ ਦਾ ਕੋਈ ਮੁੱਲ ਨਹੀਂ ਇਹਦਾ ਬੱਚੇ ਦਾ। ਸੋ ਦੇਖੋ ਸੂਈ ਸਵਾਈ ਆ, ਜੇਰ ਵਗੈਰਾ ਡਾਨਾ। ਬਹੁਤ ਵੀਰ ਕਹਿੰਦੇ ਆ ਕਿ ਆਪਾਂ ਮਿਲਕਿੰਗ ਕਰਕੇ ਲੈਣੀ ਆ। ਸੋ ਮਿਲਕਿੰਗ ਕਰਕੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਵਹਿੜ ਲੈ ਸਕਦੇ ਹੋ। ਤੇ ਚੋਣ ਦੀ ਵੀਰੇ ਨਰਮਾ ਪੂਰੀ ਜਮਾ,
ਬਾਈ ਜਮਾ ਪੋਲੀ ਦਾ
ਰੂਹ ਵਰਗੀ ਚਵਾਈ ਹੈ ਜਮਾ ਹਨਾ।
ਰੂਮ ਵਰਗੀ ਹੈ ਬਈ ਚਵਾਈ ਦਾ।
ਸੋ ਚਵਾਈ ਦੀ ਦੇਖੋ ਵਹਿੜ ਪੂਰੀ ਸਾਫ ਸੁਥਰੀ ਹੈ ਜਮਾ, ਪੂਰੀ ਕੁਆਲਿਟੀ ਆ ਵਹਿੜ ਦੇ ਵਿੱਚ, ਇਹ ਨਹੀਂ ਗੱਲ ਕਿਸੇ ਪਾਸੇ ਲਿੱਸੀ ਨਾ ਵੀ। ਤੇ ਚਾਰੋਂ ਵੀ ਪੂਰੀ ਫੁੱਲ ਆ, ਕੁੱਖ ਚੱਕੀ ਖੜੀ ਆ।
ਕੁੱਖ ਚੱਕੀ ਖੜੇ ਬਈ, ਐ ਨਹੀਂ ਕਿ ਜਿਵੇਂ ਗਰਮੀ ਹੈਗੀ ਹੈ ਨਾ ਤੇ ਹੋਂ ਫੋਂ ਪੀਊ ਜਾਂ ਧੌਂਸੀ ਜਾਊ, ਉਹ ਮਸਲਾ ਹੀ ਨਹੀਂ ਬਈ।
ਬਾਕੀ ਇਹਦਾ ਗਰਮੀ ਦੇ ਅਕੋਰਡਿੰਗ ਸਾਈਜ਼ ਠੀਕ ਆ ਜਮਾ ਹਨਾ।
ਚਾਹੇ ਬਈ ਬਹੁਤ ਠੀਕ ਆ।
ਹੁਣ ਜੇ ਆਪਾਂ ਦੇਖੀਏ ਵੱਡੇ ਢਾਂਚਾ ਬਣ ਜਾ ਤਾਂ ਹੁਣ ਹਟ ਗਿਆ, ਹੁਣ
ਬਾਲੇ ਬੜਾ ਸਰੀਰ ਦਾ ਬੱਸ ਹੀ ਚਾਹੀਦਾ ਹੈਗਾ।
ਐ ਸਾਫ ਸੁਥਰਾ ਜਮਾ, ਕਿਆ ਬਾਤਾਂ, ਪੂਰੀ ਜਿੰਦ ਜਾਨ ਵਾਲੀ ਵਹਿੜ ਆ। ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ ਥੱਲੇ। ਹਾਲੇ ਦਾ ਦੁੱਧ ਹੋਰ ਜਾਵੜੂ 20 ਦੇ ਆਰਾਮ ਨਾਲ ਹਨਾ।
ਦੁੱਧ 20 ਕਿਲੋ ਦੂ ਬਾਈ, ਮੀਂਹ ਮੂੰਹ ਵੀ ਨਾ ਪਏਗੇ।
ਮੌਸਮ ਬਹੁਤ ਗਰਮੀ ਦਾ ਜਮਾ, ਬੁਰਾ ਹਾਲ ਹੋ ਜਾਂਦਾ
ਗਰਮੀ ਬੜੀ ਹੈ ਬਈ, 45 45 46 46 ਦਾ ਟੈਂਪਰੇਚਰ ਹੋਇਆ ਪਿਆ।
ਜਾਇਜ਼ ਕਰੋ। ਟੈਂਪਰੇਚਰ ਹੈਗਾ 39 40 ਤੇ, ਉਹਦਾ ਖੇਡੂ ਪੁੱਤਾਂ ਦੀ 20 ਦੇ ਇਹ।
20 ਕਿਲੋ ਖੁੱਲਾ ਆਰਾਮ ਨਾਲ ਬੱਚੇ ਤੋਂ ਦੂਗੀ।
ਸੋ ਚੋਣ ਦੇਖੋ ਜਮਾ, ਕੋਈ ਥਾਂ ਟੁੱਟਦਾ ਮੁੱਕਦਾ ਨਹੀਂ। ਚਵਾਈ ਦੇਖੋ, ਇੱਕ ਨੰਬਰ ਦੀ ਚਵਾਈ ਆ ਵਹਿੜ ਦੀ। ਸੋ ਬਾਕੀ ਬੱਚਾ ਬਹੁਤ ਪਿਆਰਾ ਪਿੱਛੇ, ਸੈਕ ਦੇ ਸੀਮਨ ਦੀ ਪਿੱਛੇ ਬੱਚੀ ਆ।
ਸੋ ਸ਼ਾਮ ਦੇ ਟਾਈਮ ਤੇ ਆਪਾਂ ਚਵਾਈ ਕਰਕੇ ਦਿਖਾਉਂਦੇ ਪਏ, ਜਿਹੜੇ ਵੀ ਕਿਸੇ ਵੀਰ ਦੇ ਪਸੰਦ ਹੋਊ ਆਪਦੀ ਸਵੇਰੇ ਆ ਕੇ ਚਾਹੇ ਦੋ ਟਾਈਮ ਚੋਲਿਓ, ਕਿਉਂਕਿ ਪੇਮੈਂਟ ਲਾਉਣੇ ਤੁਸੀਂ ਫਰਜ਼ ਬਣਦਾ ਤਸੱਲੀ ਕਰਨ ਦਾ। ਪਰ ਬੈੜ ਪੂਰੀ ਸਾਫ ਸੁਥਰੀ ਹੈ, ਰੇਟ ਬਿਲਕੁਲ ਜੈਨੂਅਨ ਆਮ ਆਪਾਂ ਦੇਣੇ 1,30,000 40,000 ਦੇ ਦੂਗੀ ਜੀ ਦੁੱਧ। ਇੱਥੇ ਚੋ ਕੇ ਤਸੱਲੀ, ਕਿਵੇਂ ਕਹਿੰਦਾ ਲਵੇਰੇ ਦਾ ਚੋਏ ਦਾ ਤੇ ਹਾਲੀ ਦਾ ਬਾਏ ਤੋਂ ਪਤਾ ਲੱਗਦਾ। ਚੋ ਕੇ ਤਸੱਲੀ ਕਰਕੇ ਤੁਸੀਂ ਇੱਥੇ ਖਰੀਦਦਾਰੀ ਕਰ ਸਕਦੇ ਹੋ। ਬੈੜ ਚੰਗੀ ਆ। ਵਿੱਚ ਵੀਰ ਕਹਿੰਦੇ ਕਿ ਜੇ ਤੋਕੜ ਗੱਭਣ ਲੈਣੀ ਆ, ਤੋਕੜ ਗੱਭਣ ਨਾਲੋਂ ਚੰਗੀ ਆ, ਚਾਹੇ ਇਹਨੂੰ ਤੋਕੜ ਗੱਭਣ ਅੱਗੇ ਤੁਸੀਂ ਵੇਚ ਦਿਓ, ਕਿਉਂਕਿ ਤੋਕੜ ਗੱਭਣ ਜਦੋਂ 4-5 ਮਹੀਨੇ ਦਾ ਗੱਭਣ ਹੋ ਜੇ ਉਦੋਂ ਕੀਮਤ ਆਪਦੀ ਮੰਨ ਕੇ ਚੱਲੋ ਵੀ 85-86% ਤੇ ਲੈ ਜਾਂਦਾ ਹੁੰਦਾ। ਪਰ ਹੁਣ ਰੁੱਤ ਮੂਹਰੇ ਮੰਨ ਕੇ ਚੱਲੋ ਥੋੜ੍ਹਾ ਬਾਜ਼ਾਰ ਡਾਊਨ ਹੋਣਾ ਸਟਾਰਟ ਹੁੰਦਾ ਜਾਂਦਾ ਹੈਗਾ। ਤਾਜ਼ਾ ਪਸ਼ੂ ਲੈਣ ਦੇ ਵਿੱਚ ਹੀ ਬੈਟਰ ਆ ਜਾਵਾਂ। ਤੇ ਚੋ ਵੀਰੇ ਚਾਹੇ ਮਸ਼ੀਨੀ ਜਿਵੇਂ ਮਰਜ਼ੀ ਲਈਏ, ਹਨਾ?
ਮਸ਼ੀਨ ਤੇ ਵੀ ਚੋਲਾ ਕੋਈ ਕੁਛ ਨਹੀਂ ਕਹਿੰਦੀ, ਮਸ਼ੀਨ ਲਾਉਣ ਤੇ ਵੀ।
ਠੀਕ ਹੈ,
ਮਸ਼ੀਨ ਤੇ ਆਪਾਂ ਖੁਸ਼ ਹੋ ਕੇ ਮਿਲਦੇ ਹੋ, 1 ਮਿੰਟ ਤੋਂ ਪਹਿਲਾਂ ਹੀ ਮਸ਼ੀਨ ਦਾ ਘੰਟੇ ਟਾਈਮ ਲਾ ਲਈ, 1 ਮਿੰਟ ਤੋਂ ਪਹਿਲਾਂ ਕੋਈ ਜਾਂਦੀ ਆ।
ਠੀਕ ਹੈ,
ਆਪਾਂ ਮਸ਼ੀਨ ਤੇ ਵੀ ਚੋਲਾ ਦੇਈਏ, ਮਸ਼ੀਨ ਵੀ ਲਵਾਉਂਦੀ ਆ ਬਈ।
ਮਤਲਬ ਮਸ਼ੀਨ ਲਵਾਉਂਦੀ ਆ। ਸੋ ਆਹ ਦੇਖੋ ਬਾਲਟੀ ਡੱਕਦੀ ਆ। ਸੋ ਵੀਰੋ ਬਾਲਟੀ ਦੇਖੋ ਜਮਾ ਕੰਗਣੇ ਡੱਕਦੀ, ਅੰਦਾਜ਼ਾ 7.5 ਲੀਟਰ ਤੋਂ ਬਾਹਰ ਦੁੱਧ ਦੇ ਥੱਲੇ ਹੈਗਾ, ਹਨਾ?
ਹੋਊਗਾ ਬਾਈ 7.5 ਕਿਲੋ, 9.5 ਕਿਲੋ ਦੀ ਬਾਲਟੀ ਆ ਬਾਈ।
ਬਸ ਠੀਕ ਆ।
ਹਾਂ, ਬੜਾ ਇੱਥੇ ਆਏਗਾ।
ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ ਜਮਾ, ਤੇ ਦੁੱਧ ਆਪਾਂ ਫੈਟ ਕੇ ਲੀਟਰ ਲਾ ਕੇ ਮਿਣ ਕੇ ਦਿਖਾ ਦਿੰਨੇ ਆ। ਭਾਈ ਚੱਲੀ ਲੀਟਰ ਨਾਲ ਬਾਲਟੀ ਨਾਲ ਵਾਲਾ ਜਮਾ। 1 2
ਦੁੱਧ ਵੀ ਐ ਚਿੱਟਾ ਬਰਫ ਵਰਗਾ।
3 4 5 6 ਚੱਕ ਕੇ ਪਾ ਦੇ 7 8। ਚਲਾ ਬੰਦਾ ਝੱਗ ਮੰਨ ਲੇ ਹੈ 16, ਪਰ ਆਪਾਂ 15 ਕਹਿੰਦੇ ਆ, ਹਨਾ?
ਆਪਾਂ ਪਹਿਲੀ ਪਹਿਲੀ 15 ਕਿਹਾ ਹਿਸਾਬ ਨਾਲ ਗੱਲ ਠੀਕ ਹੈ ਨਾ, ਮਾਂ ਤਾਂ ਕਰ ਦਾਂਗੇ।
ਜਾਇਜ਼ ਗੱਲ ਆ ਜਮਾ। ਤੇ 70,000 ਚੋਂ ਛੋੜ ਸੱਪਾ ਹੋਊਗਾ। ਸੋ 70,000 ਦੇ ਵਿੱਚੋਂ ਮਾਨਤਾਨ ਹੋ ਜੂ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।